ਸਾਹਿਬ ਵੀ ਅੱਜ ਰੰਗ ਬੰਨਣਗੇ। ਅੱਛਾ, ਇਹਨਾਂ ਨੇ ਵਿਧਾਨ ਸਭਾ 'ਚ ਕੱਲ੍ਹ ਬਹੁਤ ਸੋਹਣਾ ਬੈਲ ਦਾ ਬੈਲ ਦਾ ਗੱਡੀਆਂ ਭਜਾਈਆਂ ਨੇ।
ਜ਼ਰੂਰ ਚੀਮਾ ਸਾਹਿਬ, ਤੁਹਾਡੀ ਤਾਂ ਹਰ ਮੰਨੀ ਜਾਊਗੀ ਗੱਲ, ਤੇ ਮੈਂ ਬੇਨਤੀ ਕਰਦਾ ਸਾਡੇ ਵੀਰ ਨੂੰ ਤੇ ਪਿਆਰ ਨਾਲ ਅਸੀਂ ਚੀਮਾ ਬਾਈ।
ਮਤਲਬ ਲੋਹਾਰ ਨੂੰ ਕਹੀਏ ਵੀ ਤੂੰ ਕਾਂਟੇ ਬਣਾ, ਤੇ ਗੱਲ ਤਾਂ ਬਹੁਤ ਮੁਸ਼ਕਿਲ ਹੈ, ਕਿਉਂਕਿ ਅਸੀਂ ਜ਼ਿੰਦਗੀ ਦੇ ਵਿੱਚ ਗਾਣ ਵਾਲਾ ਤਾਂ ਨਹੀਂ ਕੰਮ ਕੀਤਾ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਣਾ ਜਿਹੜੀ ਇਸ ਲੈਵਲ ਦੀ ਲਵੇ ਤੋਂ ਦੀ ਆ। ਅਸੀਂ ਕੰਟੀਨ 'ਚ ਬੈਠੇ ਵਿਧਾਨ ਸਭਾ ਦੇ ਕੰਟੀਨ ਦੇ ਵਿੱਚ ਬੈਠੇ, ਮੇਰੇ ਮੂਹਰੇ ਤਿੰਨ ਐਮ ਐਲ ਏ, ਇੱਕ ਸਾਡੇ ਭੈਣ ਲੇਡੀ ਐਮ ਐਲ ਏ ਸੀ, ਦੋ ਐਮ ਐਲ ਏ ਹੋਰ ਬੈਠੇ, ਇੱਕ ਖੱਬੇ ਪਾਸੇ ਦੋ ਐਮ ਐਲ ਏ ਬੈਠੇ, ਸੱਜੇ ਪਾਸੇ ਥੋੜ੍ਹਾ ਜਿਹਾ ਥਾਂ ਖਾਲੀ ਸੀ, ਮੁਹੰਮਦ ਸਦੀਕ ਆ ਕੇ ਬਹਿ ਗਿਆ। ਉਹ ਮੈਂ ਨਾ ਦੇਖਿਆ ਕਿ ਮੇਰੇ ਕੋਲੇ ਬੈਠੇ ਨੇ, ਮੈਂ ਸਾਹਮਣੇ ਧਿਆਨ, ਉਹ ਕੁਦਰਤੀ ਪਰਮਾਤਮਾ ਦੀ ਪਤਾ ਨਹੀਂ ਕਿੱਦਾਂ ਦੀ ਸੀ, ਮੇਰੇ ਮਨੋਂ ਵੀ ਜਿਹੜਾ ਇੱਕ ਐਮ ਐਲ ਏ ਸੀ ਉਹਦਾ ਪੱਗ ਪੁੱਗ ਜੀ ਨਾ, ਉਹ ਕੁਦਰਤੀ ਸਾਡੀ ਭੈਣ ਐਮ ਐਲ ਏ ਬੈਠੀ ਸੀ, ਉਹਦੇ ਨਾਲ ਮਿਲ ਗਈ। ਅੱਛਾ, ਮੇਰੇ ਮੂੰਹ ਦੇ ਵਿੱਚੋਂ ਇੱਕੋ ਗੱਲ ਨਿਕਲੀ ਤੇ ਮੁਹੰਮਦ ਸਦੀਕ ਵੱਲ ਨਹੀਂ ਮੈਂ ਦੇਖਿਆ, ਮੇਰੇ ਮੂੰਹ ਚੋਂ ਪਤਾ ਕੀ ਨਿਕਲੇ, ਐਵੇਂ ਅੱਲ੍ਹੜਪਣੇ ਵਿੱਚ ਅੱਖੀਆਂ ਲਾ ਬੈਠੇ, ਬੇਕਦਰ ਮੈਂ ਲਾ ਕੇ ਯਾਰੀ ਕਦਰ ਗਵਾ ਬੈਠੇ। ਉਹ ਮੁਹੰਮਦ ਸਦੀਕ ਨੂੰ ਇੰਨੀ ਖੁਸ਼ੀ ਮਿਲੀ ਚੀਮਾ ਸਾਹਿਬ, ਤੇ ਮੈਂ ਹੈਰਾਨ ਰਹਿ ਗਿਆ। ਤੇ ਮੈਨੂੰ ਨਹੀਂ ਪਤਾ ਜਦੋਂ ਕਿਤੇ ਐਦਾਂ ਦੇ ਆਪਣੇ ਕੋਲੇ ਕਲਾਕਾਰ ਮੁੰਡੇ ਬਹੁਤ ਹੈਗੇ ਨੇ, ਬਹੁਤ ਸੁਣਾਉਣਗੇ। ਤੇ ਉਹ ਮੈਂ ਤਾਂ ਕੱਲ੍ਹ ਵੈਸੇ ਹੀ ਚੀਮਾ ਸਾਹਿਬ ਨੂੰ ਕਹਿ ਤਾ ਸੀ ਵੀ ਇੱਕ ਕੁੜੀ ਕਹਿੰਦੀ ਆ ਆਪਣੀ ਚਾਰ ਦੇ ਕੱਲ੍ਹ ਪਤਾ ਨਹੀਂ ਕੀ ਹੈ ਸਾਡੇ ਦਾ ਐਮ ਐਲ ਏ, ਜਦੋਂ ਅਸੀਂ ਬੋਲਣ ਵੀ ਲੱਗਦੇ ਨਾ ਸਾਨੂੰ ਉੱਪਰੋਂ ਬਹੁਤ ਸਖਤ ਹਦਾਇਤਾਂ ਆ ਜਾਂਦੀਆਂ ਨੇ, ਤੇ ਸਪੀਕਰ ਸਾਹਿਬ ਤੋਂ ਐਂ ਡਰ ਲੱਗਦਾ ਹੁੰਦਾ ਵੀ ਸਕੂਲ ਦਾ ਹੈੱਡਮਾਸਟਰ ਆ ਗਿਆ, ਤੇ ਉਹ ਝਿੜਕੀ ਜਿਹੀ ਦੇ ਕੇ ਕਹਿੰਦੇ ਬਸ ਕਰ ਬਸ ਕਰ, ਹੋਰ ਟਾਈਮ ਨਹੀਂ ਹੈਗਾ। ਜਦ ਨੂੰ ਬੋਲਣਾ ਕੁਛ ਹੁੰਦਾ ਬੋਲ ਕੁਛ ਹੋਰ ਜਾਂਦੇ ਆ। ਤੇ ਮੈਂ ਕੱਲ੍ਹ ਦੋ ਤਿੰਨ ਕੁ ਲਾਈਨਾਂ ਸੁਣਾਈਆਂ ਤੇ ਚੀਮਾ ਸਾਹਿਬ ਉਹਨਾਂ ਨੂੰ ਬਹੁਤੀਆਂ ਪਸੰਦ ਆਈਆਂ ਸੀਗੀਆਂ। ਮੈਂ ਤਾਂ ਉਹਦੇ ਵਿੱਚੋਂ ਇੱਕ ਗੱਲ ਕਹਿ ਦੇਣਾ ਵੀ ਜਿਹੜਾ ਚਾਅ ਹੁੰਦਾ ਨਾ, ਜਿਵੇਂ ਜੱਸੀ ਸੇਖੋਂ ਅੱਜ ਆਪਣਾ ਬੈਠਾ ਨਾ ਕੁਰਸੀ ਤੇ, ਉਹ ਕਹਿੰਦੇ ਨੇ ਵੀ ਜੇ ਕੁੜੀ ਨੂੰ ਵਿਆਹ ਦਾ ਚਾਅ ਹੋਵੇ, ਚਾਅ ਮੁਕਲਾਵੇ ਦਾ, ਗੱਡੀ ਚੜ੍ਹਦੀ ਨੇ ਪਿੰਜ ਨਹੀਂ ਤੋੜੀ। ਵੀ ਅੱਜ ਸਾਡੇ ਜੱਸੀ ਸੇਖੋਂ ਦੇ ਵਿੱਚ ਵੀ ਉਹੀ ਚਾਅ। ਤੇ ਅੱਜ ਸਾਡੇ ਸੋਫਾ ਸਾਫਾ ਸੈੱਟ ਦੇਖ ਲਿਓ, ਚੈੱਕ ਕਰ ਲਿਓ, ਤੇ ਉਹ ਵੀ ਵੱਡੀ ਗੱਲ ਆ। ਇਸ ਕਰਕੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਇੰਨੀਆਂ ਗੱਲਾਂ ਵਿਚਾਰਵਾਨ ਦੇ ਤੌਰ ਤੇ ਸਮੇਂ ਦੇ ਵਿੱਚ ਆਪਣਾ, ਕਿਉਂਕਿ ਹੋਰ ਬਹੁਤ ਸਾਰੇ ਸੱਜਣਾਂ ਨੂੰ ਸੁਣਨਾ ਸੀ, ਮੈਂ ਤੁਹਾਨੂੰ ਸੁਣਨਾ ਤੇ ਆਪਾਂ ਤਾਂ ਮੈਨੂੰ ਲੱਗਦਾ ਘਰ ਦੀ ਮੁਰਗੀ ਦਾਲ ਬਰੋਬਰ, ਸਾਡੇ ਨਾਲ ਤਾਂ ਜਿਤਨੇ ਚਾਹ ਪੀਣਾ ਚਾਹੋਗੇ ਫਿਰ ਗੱਲਾਂ ਚੋਰ ਲਾਂਗੇ, ਫਿਰ ਵੀ ਕਰ ਲਾਂਗੇ। ਮੈਂ ਲੱਖ ਲੱਖ ਵਧਾਈ ਦਿੰਦਾ ਤੇ ਬਹੁਤ ਹੀ ਤੁਸੀਂ ਆਏ ਹੋ, ਕਿਉਂਕਿ ਜੇ ਚਾਰ ਕੁ ਬੰਦੇ ਮੂਹਰੇ ਵੀ ਨਾ ਕੋਈ ਗੱਲ ਸੁਣਨ ਵਾਲੇ ਨੇ ਫਿਰ ਤਾਂ ਬੰਦੇ ਤੋਂ ਬੋਲਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਤੇ ਸਾਡੇ ਹਲਕੇ ਦੇ ਵਿੱਚ ਜਿਵੇਂ ਸੰਗਤ ਜੀ ਕਹਿ ਕੇ ਗਏ ਨੇ, ਜਿਹੜੇ ਕੰਮ ਕੁੰਮ ਨੇ ਉਹ ਆ ਬੈਠੇ ਨੇ ਚੀਮਾ ਸਾਹਿਬ, ਉਹਨਾਂ ਦੇ ਬਦੌਲਤ ਹੁੰਦੇ ਨੇ, ਮੁੱਖ ਮੰਤਰੀ ਜੀ ਦੀ ਬਦੌਲਤ ਹੁੰਦੇ ਨੇ। ਕੌਣ ਹੁੰਦਾ ਬੰਦਾ ਐਮ ਐਲ ਏ ਵਾਲਾ? ਨਹੀਂ, ਮੈਂ ਜੱਸੀ ਸਾਹਿਬ ਨੂੰ ਕਿਹਾ, ਮੈਂ ਕਿਹਾ ਮੈਨੂੰ ਐਂ ਦੱਸ ਦੇ ਭਾਈ ਹੁਣ ਮੈਂ ਕਿੰਨੀ ਕੁ ਚੰਗੀ ਗੱਲ ਕਰਾਂ, ਕਹਿੰਦਾ ਬੋਲੀ ਨਹੀਂ ਯਾਰ ਕਹਿਣੀ, ਪਤਾ ਨਹੀਂ ਸੰਗਾਊ ਜੇ ਸੁਭਾਅ ਦਾ, ਆਪਦੀ ਵੀ ਪ੍ਰਸ਼ੰਸਾ ਕੁਛ ਕੇ ਸੁਣ ਕੇ ਬਾਹਲੀ ਰਾਜੀ ਨਹੀਂ ਹੈਗਾ। ਬਹੁਤ ਹੀ ਚੰਗੇ ਸੁਭਾਅ ਦਾ ਸਾਡਾ ਛੋਟਾ ਵੀਰ ਆ, ਪਰਮਾਤਮਾ ਕਰੇ ਇਹਨੂੰ ਲੰਮੀ ਉਮਰ ਬਖਸ਼ੇ, ਜਿੱਥੇ ਤੱਕ ਜਾਣ ਦੀ ਇੱਛਾ ਰੱਖਦੇ ਹੋ ਨਾ ਇਹਨਾਂ ਨੂੰ ਪਰਮਾਤਮਾ ਉੱਥੇ ਤੱਕ ਲੈ ਕੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, thank you.
ਜਿਹੜੇ ਆਪਣੇ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ, ਅਸੀਂ ਉਰੇ ਆਏ, ਕਹਿੰਦੇ ਯਾਰ ਇਦੋਂ ਵਧੀਆ ਜਗ੍ਹਾ ਕੋਈ ਨਹੀਂ। ਅਸੀਂ ਕਿਹਾ ਵੀ ਇਹਨੂੰ ਜਦੋਂ ਆਪਾਂ ਕਦੇ ਆਪਣੀ ਸ਼ਕਤੀ ਆਈ ਨਾ, ਇਹਨੂੰ ਸੈੱਟ ਕਰਾਂਗੇ ਪੂਰੀ। ਸੋ ਜਦੋਂ ਸ਼ਕਤੀ ਆਈ ਤਾਂ ਚੀਮਾ ਸਾਹਿਬ ਨੂੰ ਕਿਹਾ, ਇਹਨਾਂ ਨੇ ਪੰਜਾਹ ਲੱਖ ਰੁਪਏ ਲਾ ਕੇ ਅੰਦਰੋਂ ਸਾਰਾ ਤਿਆਰ ਹੋ ਗਿਆ। ਹੁਣ ਨਾਲ ਇਹਨਾਂ ਨੇ ਬੱਤੀ ਲੱਖ ਰੁਪਏ ਹੋਰ ਆ ਗਿਆ ਆਪਣੇ ਕੋਲੇ। ਹੁਣ ਆਹ ਜਿੱਥੇ ਆਪਾਂ ਬਾਹਰ ਬੈਠੇ ਹਾਂ, ਇੱਥੇ ਬਹੁਤ ਸੋਹਣਾ ਤਿਆਰ ਹੋ ਜਾਣਾ। ਔਰ ਇੱਥੇ ਜਿਹੜੇ ਆਪਣੇ ਘਰਾਂ ਦੇ ਜਿਵੇਂ ਆਪਾਂ ਰਿੰਗ ਸੈਰੇਮਨੀ ਵਾਲੇ ਸਮਾਗਮ ਨੇ, ਜਿਵੇਂ ਅੱਜ ਆਹ ਟੈਂਟ ਲਾਉਣਾ ਪਿਆ, ਇਹੋ ਜਿਹਾ ਆਪਾਂ ਉਰੇ ਪੱਕਾ ਹੀ ਸਟਰਕਚਰ ਲਾ ਲਾਂਗੇ। ਸੋ ਜੇ ਕਿਸੇ ਨੇ ਉਰੇ ਸਮਾਗਮ ਕਰਨਾ ਹੈ, ਆਪਣੇ ਚਾਹ ਪਾਣੀ ਲਿਆ ਕੇ, ਕੋਈ ਰਿਸ਼ਤੇਦਾਰ ਵੀ ਆਉਂਦੇ ਨੇ ਤਾਂ ਉਹਨਾਂ ਨੂੰ ਲੈ ਕੇ ਆਪਣੀਆਂ ਗੱਡੀਆਂ 'ਚ ਵੀ ਆ ਜਾਓ ਉੱਥੇ, ਇੱਥੇ ਬੈਠ ਕੇ, ਕਿਉਂਕਿ ਇਦੋਂ ਵਧੀਆ ਕੋਈ ਜਗ੍ਹਾ, ਕੋਈ ਪਹਾੜ ਨਹੀਂ ਜੀ, ਕੋਈ ਅਮਰੀਕਾ ਨਹੀਂ। ਸੋ ਇਹ ਬਹੁਤ ਸੋਹਣੀ ਜਗ੍ਹਾ ਬਣੀ ਹੈ, ਇਹਨੂੰ ਬਣਾਉਣ ਵਾਲੇ ਸਾਰੇ ਤੁਸੀਂ ਬੈਠੇ ਹੋ। ਸੋ ਆਪਾਂ ਸਾਰੇ ਐਵੇਂ ਜਿਵੇਂ ਇੱਕ ਪਰਿਵਾਰਾਂ ਦੀ ਤਰ੍ਹਾਂ ਅੱਗੇ ਚੱਲਾਂਗੇ, ਜਿੱਥੇ ਤੱਕ ਆਪਣਾ ਸਫ਼ਰ ਹੈਗਾ ਸਾਰੇ ਉੱਥੇ ਤੱਕ ਆਪਾਂ ਲੈ ਕੇ ਚੱਲਾਂਗੇ। ਮਨਦੀਪ ਜੀ ਬੈਠੇ ਨੇ ਜਿਹੜੇ ਸਾਡੇ ਰਿਸ਼ਤੇਦਾਰਾਂ ਵਰਗੇ ਨੇ ਤੇ ਨਾਲ ਸਾਡੀਆਂ ਰਿਟਰਨਾਂ ਵੀ ਫਾਈਲ ਕਰਦੇ ਨੇ ਹਮੇਸ਼ਾ ਉਹ ਕੰਮ 'ਚ। ਸੋ ਸਾਰੇ ਹੀ ਜਿਨ੍ਹਾਂ ਦਾ ਵੀ ਨਾਂ ਲਈਏ, ਸਾਰੇ ਹੀ ਬਹੁਤ ਸੋਹਣੇ ਤਰੀਕੇ। ਮੈਂ ਕਿਹਾ ਟੌਹੜਾ ਸਾਹਿਬ ਬੈਠੇ ਨੇ ਪਿੱਛੇ ਤੇ ਗੁਰਚਰਨ ਸਿੰਘ ਜੀ ਟੌਹੜਾ, ਸੋ ਸਾਰਿਆਂ ਦਾ ਹੀ ਬਹੁਤ ਦਿਲ ਦੀਆਂ ਗਹਿਰਾਈਆਂ 'ਚ ਮੈਂ ਧੰਨਵਾਦ ਕਰਦਾ ਔਰ ਪਰਮਾਤਮਾ ਆਪਾਂ ਨੂੰ ਹਮੇਸ਼ਾ ਐਵੇਂ ਜਿਵੇਂ ਮਿਲਾ ਕੇ ਰੱਖੇ। ਔਰ ਜਿਹੜਾ ਉਰੇ ਗੱਲਾਂ ਹੋਈਆਂ ਜੋ ਫੂਡ ਕਮਿਸ਼ਨ ਦੀ, ਉਹਦੇ ਵਿੱਚ ਆਪਾਂ ਸਾਰਿਆਂ ਨੇ ਫੇਰ ਇਕੱਠੇ ਹੋ ਕੇ ਚੱਲਣਾ ਹੈ, ਕਿਉਂਕਿ ਜੋ ਜੋ ਤੁਸੀਂ ਦੇਖੀ ਜਾਂਦੇ ਹੋ, ਟਿਵਾਣਾ ਸਾਹਿਬ ਨੇ ਜ਼ਿਕਰ ਕੀਤਾ, ਹਰ ਇੱਕ ਬੰਦਾ ਕਹਿੰਦਾ ਵੀ ਆਪਾਂ ਐਂ ਕਰੀਏ, ਇੱਕ ਦਿਨ 'ਚ ਨਹੀਂ ਹੋਣਾ, ਪਰ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਆਪਾਂ ਉਹਦੇ ਲਈ ਵੀ ਇੱਦਾਂ ਹੀ ਮੀਟਿੰਗਾਂ ਕਰਾਂਗੇ, ਉਹਨੂੰ ਇੱਕ ਮੁਹਿੰਮ ਬਣਾਵਾਂਗੇ ਚੀਮਾ ਸਾਹਿਬ, ਸਾਰੇ ਆਪਾਂ ਸਰਕਾਰੀ ਤੌਰ ਤੇ ਸਾਰੀ ਅਫਸਰਸ਼ਾਹੀ ਲਾ ਕੇ। ਸੋ ਉਹਦੀ ਸ਼ੁਰੂਆਤ ਬਹੁਤ ਜਲਦੀ, ਤਾਂ ਕਿ ਆਪਾਂ ਨੂੰ ਸਾਰਿਆਂ ਨੂੰ ਇੱਕ ਚੰਗਾ ਤੇ ਸੰਤੁਲਿਤ ਭੋਜਨ ਮਿਲ ਸਕੇ। ਆਪਾਂ ਆਪਣੇ ਬੱਚਿਆਂ ਲਈ ਜਿਹੜਾ ਹੈਗਾ ਆਉਣ ਵਾਲੇ ਸਮੇਂ ਲਈ ਕੋਈ ਚੰਗੀਆਂ ਪੈੜਾਂ ਕਰੀਏ, ਤਾਂ ਕਿ ਆਪਾਂ ਨੂੰ ਵੀ ਯਾਦ ਰੱਖਣ, ਕਿਉਂਕਿ ਇੱਥੋਂ ਸਾਰੇ ਹੋ ਹੋ ਤੁਰੀ ਜਾਂਦੇ ਨੇ ਕਿ ਉਹ ਬੰਦੇ ਜਿਹੜੇ ਇੱਥੇ ਬੈਠਦੇ ਸੀਗੇ ਉਹ ਗੱਲਾਂ ਚੰਗੀਆਂ ਨਹੀਂ ਸੀ ਕਰਦੇ, ਉਹ ਉਹਨੂੰ ਲਾਗੂ ਵੀ ਕਰਦੇ ਸੀ ਤੇ ਕੰਮ ਵੀ ਚੰਗਾ ਕਰਦੇ ਸੀ। ਸੋ ਆਪਾਂ ਸਾਰੇ ਜਿੱਥੇ ਐਨ ਆਰ I Veer live ਸੁਣਦੇ ਹੋਣਗੇ ਜਾਂ ਉਹ ਸੁਣਨਗੇ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਉੱਥੇ ਬੈਠੇ ਜਿਹੜੇ ਹਮੇਸ਼ਾ ਆਪਣੇ ਧਰਤੀ ਨਾਲ ਜੁੜੇ ਹੋਏ ਹੋ ਔਰ ਦਿਲੋਂ ਤੁਸੀਂ ਮੇਰੇ ਨਾਲ ਖਾਸ ਕਰਕੇ ਜਿਵੇਂ ਨੀਟੂ ਸੋਹੀ ਹੈ, ਆਪਣਾ ਗਿੱਲ ਹੈ, ਜੇ ਜੇ ਨਾਂ ਲੈਣ ਲੱਗੇ ਫਿਰ ਬਹੁਤ ਲੰਬੀ ਲਿਸਟ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉੱਧਰਲਿਆਂ ਦਾ ਵੀ। ਔਰ ਮੈਂ ਜੇ ਤੁਹਾਨੂੰ ਤੁਹਾਨੂੰ ਐਂ ਲੱਗਿਆ ਵੀ ਪਤਾ ਨਹੀਂ ਆਪਾਂ ਲੇਟ ਹੋ ਗਏ, ਲੇਟ ਕੁਛ ਨਹੀਂ ਹੋਇਆ ਜੀ, ਆਪਾਂ ਬਿਲਕੁਲ ਸਹੀ ਟਾਈਮ 'ਤੇ ਹਾਂ ਔਰ ਕੋਈ ਇਹੋ ਜਿਹੀ ਨਹੀਂ ਗੱਲ। ਮੈਂ ਤਾਂ ਜਿੱਦਾਂ ਸੀਐਮ ਸਾਹਿਬ ਦਾ ਹੁਣ ਵੀ ਫੋਨ ਆਇਆ ਸੀਗਾ, ਕਹਿੰਦੇ ਇੱਕ ਗੱਲ ਕਰਨੀ ਸੀ। ਮੈਂ ਖੜ੍ਹ ਜਾਓ, ਅਸੀਂ ਹਜੇ ਗੱਲਾਂ ਆਪਸ 'ਚ ਬਾਹਲੀਆਂ ਕਰਨ ਵਾਲੇ ਬੈਠੇ ਹਾਂ। ਕਹਿੰਦੇ ਚਲੋ ਪਹਿਲਾਂ ਇੱਥੇ ਕਰੋ। ਸੋ ਉਹਨਾਂ ਨੇ ਜਿੱਦੇ ਕਿਹਾ, ਉਹਨਾਂ ਨੇ ਇੱਕ ਲਫ਼ਜ਼ ਜਿਹੜਾ ਕਿਹਾ ਨਾ ਕਿ ਮੇਰੇ ਦਿਮਾਗ ਤੇ ਬਹੁਤ ਵੱਡਾ ਬੋਝ ਸੀ, ਉਹ ਮੈਂ ਲਾਹੁਣ ਲੱਗਿਆ। ਮੈਂ ਕਿਹਾ ਲਾਹ ਦਿਓ। ਉਹਨਾਂ ਨੇ ਆਪਣਾ ਲਾਹਤਾ ਤੇ ਅਗਲੇ ਦਿਨ ਆਪਾਂ ਜਾ ਕੇ ਉੱਥੇ ਹਾਜ਼ਰ ਹੋ ਗਏ। ਸੋ ਮੈਂ ਨਹੀਂ ਗਿਆ ਉੱਥੇ, ਤੁਸੀਂ ਸਾਰੇ ਉੱਥੇ ਹਾਜ਼ਰ ਸੀ ਔਰ ਆਪਾਂ ਐਵੇਂ ਜਿਵੇਂ ਇੱਕ ਪਰਿਵਾਰ ਦੀ ਤਰ੍ਹਾਂ ਐਂ ਚੱਲਦੇ ਰਹਿਣਾ ਹੈ। ਮੇਰੇ ਕੋਲੇ ਫਿਰ ਅਖੀਰ ਤੇ ਕਹੂੰਗਾ, ਮੈਂ ਆਪਣੇ ਵੱਲੋਂ ਪਰਿਵਾਰ, ਮੇਰੇ ਵੱਡੇ ਬ੍ਰਦਰ ਬੈਠੇ ਨੇ ਜਗਜੀਤ ਸਿੰਘ ਜੀ, ਸਾਡੇ ਸਭ ਤੋਂ ਵੱਡੇ ਬ੍ਰਦਰ ਜੋ ਅੱਜ ਨਹੀਂ ਹੈਗੇ ਪਰ ਉਹ ਵੀ ਹੈਗੇ। ਸੋ ਸਾਰਿਆਂ ਦਾ, ਸਾਰੇ ਪਰਿਵਾਰ ਵੱਲੋਂ ਮੈਂ ਤੁਹਾਡਾ ਸਾਰਿਆਂ ਦਾ, ਰਿਸ਼ਤੇਦਾਰਾਂ, ਦੋਸਤਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਹਮੇਸ਼ਾ ਨਾਲ ਖੜੇ ਹੋ ਔਰ ਆਪਾਂ ਐਵੇਂ ਜਿਵੇਂ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਜੇ ਕਦੇ ਮੇਰੇ 'ਚ ਕੋਈ ਕਮੀ ਹੋਈ ਤਾਂ ਫੜ ਕੇ ਵੀ ਰੋਕ ਸਕਦੇ ਹੋ। ਸੋ ਤੁਹਾਡਾ ਇੱਥੇ ਆਉਣ ਤੇ ਅੱਜ ਔਰ ਹਮੇਸ਼ਾ ਮਿਲ ਕੇ ਚੱਲਣ ਤੇ।
ਖੁਸ਼ੀ ਹੋਰ ਵੀ ਵੱਧ ਗਈ ਕਿ ਅਸੀਂ ਵੱਧ ਚੜ੍ਹ ਕੇ ਕੰਮ ਕੀਤਾ। ਤੇ ਮੈਂ ਹੁਣ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਉਹ ਵੀ ਆਉਣ ਤੇ ਆ ਕੇ ਸਾਡੇ ਵੀਰ ਨੂੰ ਵਧਾਈ ਦੇਣ ਤੇ ਸੰਗਤਾਂ ਨਾਲ ਸਾਂਝ ਪਾਉਣ ਵਿਚਾਰਾਂ ਦੀ। ਆਓ ਜੀ, ਤੇ ਇਹਨਾਂ ਵੱਲੋਂ ਧੰਨਵਾਦ ਕੀਤਾ ਜਾਣਾ ਤੇ ਆਓ ਜੀ।
ਮੰਚ ਤੇ ਬਿਰਾਜਮਾਨ ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ, Member Food Commission, Government of Punjab, ਇਸ ਹਲਕੇ ਦੀ ਨੁਮਾਇੰਦਗੀ ਕਰਦੇ ਸਾਡੇ ਵੱਡੇ ਭਰਾ ਗੱਜਣ ਮਾਜਰਾ ਸਾਹਿਬ, ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ, ਔਰ ਮੇਰੇ ਸਾਹਮਣੇ ਸੁਸ਼ੋਭਿਤ ਜੌੜੇਪੁਲ ਗਰੁੱਪ ਦੇ ਸਾਰੇ ਸਾਰੀਆਂ ਸ਼ਖਸੀਅਤਾਂ, ਜਿਨ੍ਹਾਂ ਨੂੰ ਮੈਂ ਲਾਸਟ ਟਾਈਮ ਵੀ ਮਿਲਿਆ ਸੀ ਔਰ ਦੂਸਰੀ ਵਾਰ ਮਿਲ ਰਿਹਾ। ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਸ਼ਬਦਾਂ ਦੇ ਵਿੱਚ, ਚੰਗੇ ਸ਼ਬਦਾਂ ਦੇ ਵਿੱਚ ਸਰਦਾਰ ਜਸਵੀਰ ਸਿੰਘ ਜੱਸੋ ਜੱਸੀ ਸੇਖੋਂ ਜੀ ਦਾ ਸਵਾਗਤ ਕੀਤਾ ਗਿਆ ਔਰ ਜੋ ਅਹੁਦਾ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਗਾ, ਉਹਦੇ ਲਈ ਮੁਬਾਰਕਬਾਦ, ਗ੍ਰੀਟਿੰਗ ਜਿਹੜੀਆਂ ਨੇ ਉਹ ਸ਼ੇਅਰ ਕੀਤੀਆਂ ਗਈਆਂ ਨੇਗੀਆਂ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾਗਾ ਕਿ ਤੁਸੀਂ ਆਪਣੇ ਪਿਆਰੇ ਭਰਾ ਲਈ, ਮੇਰੇ ਭਰਾ ਦੇ ਲਈ ਅੱਜ ਦਾ ਇਹ ਸਮਾਗਮ ਜਿਹੜਾ ਆਯੋਜਿਤ ਕੀਤਾ ਗਾ, ਕਿਉਂਕਿ ਜਦੋਂ ਸੁਸਾਇਟੀ ਦੇ ਅੰਦਰ ਚੰਗੇ ਬੰਦਿਆਂ ਨੂੰ ਮਾਣ ਸਨਮਾਨ ਮਿਲਦਾਗਾ, ਚੰਗੇ ਬੰਦੇ ਅੱਗੇ ਆਉਂਦੇ ਨੇ, ਤਾਂ ਮੈਂ ਸਮਝਦਾ ਸੁਸਾਇਟੀ ਜਿਹੜੀ ਆ ਉਹ ਵੀ ਅੱਗੇ ਵੱਧਦੀ ਆ। ਕਿਉਂਕਿ ਨਹੀਂ ਰਾਜਨੀਤੀ ਵਿੱਚ ਦੇਖਿਆ ਗਿਆ, ਅਸੀਂ ਦੇਖਦੇ ਆਂਗੇ, ਮੇਰਾ ਵੀ ਕਾਫੀ ਲੰਬਾ ਤਜਰਬਾ ਹੋ ਗਿਆ, ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਆ ਜਾਂਦੇ ਨੇ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੁਸਾਇਟੀ ਨੂੰ ਖਰਾਬ ਕਰਦੇ ਨੇ। ਪਰ ਲੇਕਿਨ ਜਦੋਂ ਦਾ ਮੇਰਾ ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਦਾ ਵਾਹ ਗਾ, ਹਮੇਸ਼ਾ ਹੀ ਇਹਨਾਂ ਨੇ ਪੋਜ਼ਿਟਿਵ ਵੇ ਦੇ ਵਿੱਚ ਗੱਲ ਕੀਤੀ ਆ। ਹਮੇਸ਼ਾ ਹੀ ਇਹਨਾਂ ਨੇ ਸੁਸਾਇਟੀ ਤੋਂ ਅੱਗੇ ਲੈ ਕੇ ਜਾਣ ਦੀ ਗੱਲ ਕੀਤੀ ਹੈ। ਮੇਰੇ ਯਾਦ ਆ, ਪਹਿਲੀ ਵਾਰ ਜਦੋਂ ਮੈਂ ਇਲੈਕਸ਼ਨ ਅਮਰਗੜ੍ਹ ਜ਼ੋਨ ਦੇ ਉੱਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਲੜ ਰਿਹਾ ਸੀ, ਮੈਂ ਨੜਿੰਨਵੇਂ ਦੇ ਵਿੱਚ ਆ ਕੇ ਸੰਗਰੂਰ ਵਕਾਲਤ ਸ਼ੁਰੂ ਕੀਤੀ ਔਰ ਦੋ ਸਾਲਾਂ ਬਾਅਦ ਦੋ ਹਜ਼ਾਰ ਦੋ ਦੇ ਵਿੱਚ ਪਹਿਲੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਸੀ, ਅਮਰਗੜ੍ਹ ਜ਼ੋਨ ਤੋਂ ਮੈਂ ਇਲੈਕਸ਼ਨ ਲੜਨ ਲੱਗਿਆ ਤਾਂ ਮੈਂ ਇੰਡੀਪੈਂਡੈਂਟ ਆਪਣੇ ਫਾਰਮ ਜਿਹੜੇ ਨੇ ਉਹ ਦਾਖਲ ਕੀਤੇ, ਇਲੈਕਸ਼ਨ ਲੜੀ ਤਾਂ ਉਸ ਸਮੇਂ ਮੈਂ ਸੈਕੰਡ ਨੰਬਰ ਤੇ ਆਇਆ ਸੀ, ਲੂਜ਼ ਕਰ ਗਿਆ ਸੀ। ਪਰ ਮੇਰੇ ਯਾਦ ਆ ਉਹ ਸ਼ਬਦ ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਦੇ, ਜਦੋਂ ਮੈਂ ਇਹਨਾਂ ਨੂੰ ਮਿਲਿਆ ਪਹਿਲੀ ਵਾਰ, ਇਹਨਾਂ ਨੇ ਕਿਹਾ ਕਿ ਸਾਡੇ ਪਿੰਡ ਆਉਣਾ ਜਦੋਂ ਮਰਜ਼ੀ ਆਓ welcome, ਘਰੇ ਆਉਣਾ ਜਦੋਂ ਮਰਜ਼ੀ ਆਓ welcome, ਪਰ ਲੇਕਿਨ ਵੋਟਾਂ ਜਿਹੜੀਆਂ ਨੇ ਉਹ ਸਾਡੇ ਪਿੰਡੋਂ ਸਾਰੀਆਂ ਪਾਰਟੀਆਂ ਨਾਲੋਂ ਵੱਧ ਪੈਣਗੀਆਂ। ਮੈਂ ਕਿੰਨੀਆਂ? ਕਹਿੰਦੇ ਸੰਤਾਲੀ ਯਾਨੀ ਸੰਤਾਲੀ। ਮੈਂ ਕਿਹਾ ਘੱਟ ਨੇ। ਕਹਿੰਦੇ ਸਾਡੀਆਂ ਵੋਟਾਂ ਹੀ ਘੱਟ ਨੇ ਪਿੰਡ ਦੀਆਂ, ਸਾਡੇ ਪਿੰਡ ਦੀਆਂ ਵੋਟਾਂ ਇੰਨੀਆਂ ਨੇ। ਕਿੰਨੀਆਂ ਸੀ ਉਦੋਂ? ਇੱਕ ਸੌ ਨਹੀਂ, ਸੌ ਤੋਂ ਹੀ ਘੱਟ ਸੀਗੀਆਂ, ਹਾਂ ਅਠਾਨਵੇਂ, ਯਾਨੀ ਅਠਾਨਵੇਂ ਚੋਂ ਕਹਿੰਦੇ ਸੰਤਾਲੀ ਵੋਟਾਂ ਪੈਣਗੀਆਂ, ਫਲਾਣੀਆਂ ਵੋਟਾਂ। ਮਤਲਬ ਕਿ ਸ਼ੁਰੂ ਤੋਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਉਸੇ ਤਰੀਕੇ ਦਾ ਪਿਆਰ ਜਿਹੜਾ ਉਹ ਬਣਿਆ ਹੋਇਆ, ਕਦੇ ਵੀ ਕਿਸੇ ਵੀ ਕਿਸਮ ਦੀ ਖਟਾਸ ਜਿਹੜੀ ਆ ਨਹੀਂ ਆਈ। ਔਰ ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਸੋਲਾਂ ਦੇ ਅੰਦਰ, ਚੌਦਾਂ ਦੇ ਅੰਦਰ ਗੱਲ ਹੋਈ ਪਾਰਟੀ ਦੇ ਵਿੱਚ, ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਬਹੁਤ ਵੱਡਾ ਰੋਲ ਜਿਹੜਾ ਉਸ ਸਮੇਂ ਪੰਜਾਬ ਦੇ ਅੰਦਰ ਨਿਭਾ ਰਹੇ ਸੀਗੇ। ਸਾਡਾ ਛੋਟਾ ਵੀਰ ਸਾਹਮਣੇ ਬੈਠਾ ਸੰਘਾ, ਅਬਜਿੰਦਰ ਸੰਘਾ, ਉਹ ਵੀ ਉਸ ਸਮੇਂ ਬਹੁਤ ਜ਼ਿਆਦਾ ਪਾਰਟੀ ਦੇ ਅੰਦਰ ਸਰਗਰਮ ਸੀ। ਅਸੀਂ ਸਾਰੇ ਮਿਲ ਕੇ ਇੱਕ ਗਰੁੱਪ ਬਣਾ ਕੇ ਸੰਗਰੂਰ ਦੇ ਅੰਦਰ ਇਲੈਕਸ਼ਨ ਲੜੀ ਔਰ ਬਹੁਤ ਹੀ ਅੱਛਾ ਰਿਜ਼ਲਟ ਮੈਂ ਸਮਝਦਾ ਪਹਿਲੀ ਵਾਰ ਪੰਜਾਬ ਦੇ ਵਿੱਚ ਹੋਇਆ ਕਿ ਤੀਜੀ ਧਿਰ ਨੂੰ, ਥਰਡ ਧਿਰ ਨੂੰ ਜਿਹੜੀ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ 'ਚ, ਦੋ ਹਜ਼ਾਰ ਸਤਾਰਾਂ 'ਚ ਪਹਿਲਾ ਤਜਰਬਾ ਸੀ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਪ੍ਰਧਾਨ, ਉਦੋਂ ਉਹਨਾਂ ਨੇ ਵੀ ਜਲਾਲਾਬਾਦ ਤੋਂ ਇਲੈਕਸ਼ਨ ਲੜੀ ਸੀਗੀ ਔਰ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਵੀਹ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਪਾਈਆਂ। ਇਹ ਵੱਡੀ ਗੱਲ ਆ, ਮੈਂ ਤਾਂ ਗੱਲ ਸਾਂਝੀ ਕਰ ਰਿਹਾ ਕਿ ਸੇਖੋਂ ਸਾਹਿਬ ਉਸ ਧਿਰ ਨਾਲ ਜੁੜੇ, ਇਹਨਾਂ ਨੂੰ ਪੋਲੀਟੀਕਲੀ ਸਮਝ ਸੀਗੀ ਕਿ ਹੁਣ ਪੰਜਾਬ ਕਿਸ ਕਰਵਟ ਲੈ ਰਿਹਾ, ਪੰਜਾਬ ਕਿਸ ਪਾਸੇ ਜਾ ਰਿਹਾ ਹੈਗਾ। ਪੰਜਾਬ ਉਹਨਾਂ ਧਿਰਾਂ ਤੋਂ ਦੁਖੀ ਹੋ ਚੁੱਕਿਆ ਜਿਨ੍ਹਾਂ ਨੇ ਲਗਭਗ ਸੱਤਰ ਪਚੱਤਰ ਸਾਲ ਰਾਜ ਕੀਤਾ ਕਿ ਪੰਜਾਬ ਜਿਹੜਾ, ਪੰਜਾਬ ਦੀ ਚਾਹੇ ਇਕਨੋਮਿਕ ਦੀ ਗੱਲ ਕਰ ਲਈਏ, ਪੰਜਾਬ ਦੀ ਅਰਥ ਵਿਵਸਥਾ, ਪੰਜਾਬ ਦੇ ਸਮਾਜਿਕ ਸਰੋਕਾਰ, ਹਰ ਇੱਕ ਪਾਸੇ ਪੰਜਾਬ ਜਿਹੜਾ ਪਿੱਛੇ ਨੂੰ ਜਾ ਰਿਹਾ ਸੀ। ਤਾਂ ਉਸੇ ਸਮੇਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਗਠਨ ਹੋਇਆ ਤੇ ਵੀਹ ਸੀਟਾਂ ਜਿਹੜੀਆਂ ਪ੍ਰਾਪਤ ਹੋਈਆਂ। ਔਰ ਉਸ ਤੋਂ ਥੋੜੇ ਸਮੇਂ ਬਾਅਦ ਹੀ ਜਦੋਂ ਵੀ ਸੇਖੋਂ ਸਾਹਿਬ ਮਿਲਦੇ, ਜਦੋਂ ਵੀ ਕਦੇ ਗੱਲ ਹੁੰਦੀ, ਤਾਂ ਇਹਨਾਂ ਨੇ ਮੈਨੂੰ ਕਹਿਣਾ ਕਿ ਨਹੀਂ, ਫਰੰਟ ਤੇ ਹੋ ਕੇ ਆਪਣੀ ਭੂਮਿਕਾ ਨਿਭਾਉਂਦੇ ਰਹੋ। ਹਮੇਸ਼ਾ ਹੀ ਹੱਲਾਸ਼ੇਰੀ ਦਿੱਤੀ, ਕਿਉਂਕਿ ਕਾਫੀ ਵੱਡੀ ਗੱਲ ਆ ਕੋਈ ਵੀ ਵਿਅਕਤੀ ਪਹਿਲੀ ਵਾਰ ਜਿੱਤੇ ਤੇ ਪਹਿਲੀ ਵਾਰ ਹੀ ਪੰਜਾਬ ਦੀ ਵਿਧਾਨ ਸਭਾ 'ਚ ਲੀਡਰ ਆਫ ਆਪੋਜੀਸ਼ਨ ਬਣ ਜੇ। ਕਿਉਂਕਿ ਮੇਰੇ ਤੋਂ ਪਹਿਲਾਂ ਦੋ ਵੱਡੇ ਐਕਸਪੀਰੀਅੰਸ ਲੀਡਰ ਜਿਨ੍ਹਾਂ ਵਿੱਚ ਸਰਦਾਰ ਹਰਵਿੰਦਰ ਸਿੰਘ ਫੂਲਕਾ ਜੀ ਸਭ ਤੋਂ ਪਹਿਲਾਂ ਪਾਰਟੀ ਨੇ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਲਾਇਆ, ਔਰ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਨਿੱਜੀ ਕੇਸ ਦੇ ਕਾਰਨ ਨਹੀਂ ਇਹ ਭੂਮਿਕਾ ਨਿਭਾ ਸਕਦਾ, ਮੇਰਾ ਇੰਟਰਸਟ ਨਹੀਂ ਹੈਗਾ, ਮੇਰਾ ਮੇਰੀ ਪ੍ਰੋਬਲਮ ਆ ਰਹੀ ਹੈ ਟੈਕਨੀਕਲੀ, ਮੈਂ ਵਕਾਲਤ ਨਹੀਂ ਕਰ ਸਕਦਾ ਕਿਉਂਕਿ ਆਫਿਸ ਆਫ ਪ੍ਰੋਫਿਟ the Kahlon Sahib office of profit the issue create ਹੋ ਗਿਆ, ਉਹ ਆਪਣਾ ਕੰਟੈਸਟ ਨਹੀਂ ਕਰ ਸਕਦੇ ਇਸ ਕੇਸ ਉੱਨੀ ਸੌ ਚੁਰਾਸੀ ਵਾਲਾ, ਉੱਨੀ ਸੌ ਚੁਰਾਸੀ ਦੇ ਦੰਗਿਆਂ ਵਾਲਾ। ਤੇ ਉਸ ਤੋਂ ਬਾਅਦ ਜਿਹੜਾ ਤੁਰੰਤ ਸੁਖਪਾਲ ਸਿੰਘ ਖਹਿਰਾ ਜੀ ਨੂੰ ਜ਼ਿੰਮੇਵਾਰੀ ਦਿੱਤੀ ਗਈ। ਮੈਂ ਕਿੱਸਾ ਤਾਂ ਸਾਂਝਾ ਕਰ ਰਿਹਾ ਕਿ ਜਿਸ ਤਰ੍ਹਾਂ ਸਬਰ ਤੇ ਸੰਤੋਖ ਦੀ ਗੱਲ ਬਾਰ-ਬਾਰ ਸਾਹਮਣੇ ਆਈ ਆ, ਉਹੀ ਸਬਰ ਤੇ ਸੰਤੋਖ ਮੈਨੂੰ ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਸਿਖਾਉਂਦੇ ਰਹੇ। ਤੇ ਬਿਲਕੁਲ ਅਸੀਂ ਵੀ ਸੁਖਪਾਲ ਸਿੰਘ ਖਹਿਰਾ ਜੀ ਨਾਲ ਰਲ ਕੇ ਲਗਾਤਾਰ ਉਸ ਸਮੇਂ ਦੀ ਸਰਕਾਰ ਦੀਆਂ ਨਾਕਾਮੀਆਂ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਰਹੇ, ਪੰਜਾਬ ਦੇ ਅੰਦਰ ਪਾਰਟੀ ਤੋਂ ਅੱਗੇ ਲੈ ਜਾਂਦੇ ਰਹੇ। ਪਰੰਤੂ ਥੋੜੇ ਸਮੇਂ ਬਾਅਦ ਜਦੋਂ ਪਾਰਟੀ ਨੇ ਦੇਖਿਆ ਕਿ ਸੁਖਪਾਲ ਸਿੰਘ ਖਹਿਰਾ ਕਿਸੇ ਹੋਰ ਸਾਈਡ ਵੱਲ ਪਾਰਟੀ ਨੂੰ ਲੈ ਕੇ ਜਾ ਰਿਹਾ, ਟ੍ਰੈਡੀਸ਼ਨਲ ਪਾਰਟੀ ਦੀਆਂ ਰਵਾਇਤਾਂ ਵੱਲ ਵੱਧ ਰਿਹਾ, ਤਾਂ ਉਸੇ ਸਮੇਂ ਜਿਹੜਾ ਉਹਨਾਂ ਨੂੰ ਹਟਾ ਕੇ ਮੈਨੂੰ ਜਿਹੜੀ ਵਾਗਡੋਰ ਆ ਉਹ ਦਿੱਤੀ ਗਈ। ਉਹਦੇ ਵਿੱਚ ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਦਾ ਬਹੁਤ ਵੱਡਾ ਰੋਲ ਸੀ, ਕਿਉਂਕਿ ਜਦੋਂ ਟਿਕਟ ਮਿਲੀ, ਮੇਰੇ ਯਾਦ ਆ ਉਸ ਸਮੇਂ ਵੀ ਸਭ ਤੋਂ ਅਹਿਮ ਰੋਲ ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਦਾ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਰਿਹਾ। ਪਹਿਲਾਂ ਮੈਨੂੰ ਇਹਨਾਂ ਨੇ ਸਰਵੇ ਕਰਨ ਦੇ ਲਈ ਮੈਨੂੰ ਕਹਿੰਦੇ ਕਿੱਥੋਂ ਲੜਨਾ ਚਾਹੁੰਦਾ, ਮੈਂ ਕਿਹਾ ਦੱਸੋ, ਕਹਿੰਦੇ ਮਹਿਲ ਕਲਾਂ ਠੀਕ ਆ। ਮਹਿਲ ਕਲਾਂ ਜਾ ਕੇ ਦੇਖਿਆ, ਮੈਂ ਆ ਕੇ ਸ਼ਾਇਦ ਯਾਦ ਹੋਊ ਤੁਹਾਡੇ, ਮੈਂ ਕਿਹਾ ਮੈਨੂੰ ਲੱਗਦਾ ਠੀਕ ਨਹੀਂ ਰਹਿਣੀ, ਮੇਰੀ ਸੁਭਾਅ ਥੋੜਾ ਇਸ ਤਰ੍ਹਾਂ ਦਾ ਹੈਗਾ। ਫਿਰ ਕਹਿੰਦੇ ਭਦੌੜ ਦੇਖੋ, ਭਦੌੜ ਗਿਆ, ਨਹੀਂ, ਮੈਂ ਕਿਹਾ ਇੱਥੇ ਵੀ ਗੱਲ ਨਹੀਂ ਬਣਨੀ। ਫਿਰ ਕਹਿੰਦੇ, ਮੈਂ ਕਿਹਾ ਦਿੜਬਾ ਠੀਕ ਲੱਗਦੀ ਹੈ। ਇਹ ਸੱਚੀ ਗੱਲ ਆ ਸੇਖੋਂ ਸਾਹਿਬ, ਬਿਲਕੁਲ ਅਸੀਂ ਡਿਸਕਸ ਕੀਤਾ ਕਿ ਦਿੜਬਾ ਠੀਕ ਲੱਗਦੀ ਆ, ਔਰ ਦਿੜਬੇ ਗਏ ਔਰ ਪਹਿਲੀ ਵਾਰ ਜਿਹੜੀ ਆ ਉੱਥੋਂ ਸਫਲਤਾ ਹਾਸਲ ਸਾਰੇ ਭਰਾਵਾਂ ਦੀ ਜਿਹੜੀ ਆ ਸਹਿਯੋਗ ਦੇ ਨਾਲ ਹੋਈ। ਉਸ ਦੇ ਵਿੱਚ ਵੀ ਸੇਖੋਂ ਸਾਹਿਬ ਦਾ ਬਹੁਤ ਵੱਡਾ ਰੋਲ ਸੀਗਾ। ਸੋ ਉਸ ਤੋਂ ਬਾਅਦ ਵੀਹ ਸੌ ਬਾਈ ਦੇ ਅੰਦਰ ਸੇਖੋਂ ਸਾਹਿਬ ਕਹਿੰਦੇ ਵੀ ਮੈਂ ਦੇਖੋ ਇੱਥੋਂ ਮਾਨ ਸਾਹਿਬ ਇਲੈਕਸ਼ਨ ਲੜ ਰਹੇ ਨੇ ਤੇ ਮੈਂ ਕਿਸੇ ਹੋਰ ਜਗ੍ਹਾ ਤੋਂ ਇਲੈਕਸ਼ਨ ਨਹੀਂ ਲੜਨੀ, ਕਿਉਂਕਿ ਅਮਰਗੜ੍ਹ ਤੋਂ ਆਲਰੇਡੀ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਜੀ ਤਿਆਰੀ ਕਰ ਰਹੇ ਨੇ ਜਾਂ ਹੋਰਨਾਂ ਹਲਕਿਆਂ ਤੋਂ ਸਾਰੇ ਵਿਅਕਤੀ ਤਿਆਰੀ ਕਰ ਰਹੇ ਨੇਗੇ। ਇਸ ਗੱਲ ਕਰਕੇ ਮੈਂ ਕੋਈ ਨਹੀਂ ਲੜਨੀ, ਮੈਂ ਸਿਰਫ ਸਪੋਰਟ ਕਰਨੀ ਆ ਔਰ ਮਾਨ ਸਾਹਿਬ ਨੂੰ ਜਿਤਾਉਣਾ ਗਾ, ਜਿਸ ਤਰ੍ਹਾਂ ਗੱਲ ਸਾਰੇ ਬੁਲਾਰਿਆਂ ਨੇ ਕੀਤੀ ਆ। ਸੋ ਸਬਰ ਸੰਤੋਖ ਜਿਹੜਾ ਲੰਬਾ ਅਰਸਾ ਇਹਨਾਂ ਨੇ ਰੱਖਿਆ। ਹੁਣ ਵੀ ਲਗਭਗ ਅਸੀਂ ਪਿਛਲੇ ਤਿੰਨ ਸਾਲ ਤੋਂ ਲਗਭਗ ਹਰ ਰੋਜ਼ ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ ਕਿਤੇ ਨਾ ਕਿਤੇ ਅਸੀਂ ਮਿਲਦੇ ਰਹਿੰਦੇ ਹਾਂ। ਹਮੇਸ਼ਾ ਇਹੀ ਗੱਲ ਕਰਦੇ ਹਾਂ ਕਿ ਪੰਜਾਬ ਦੀ ਆਰਥਿਕਤਾ ਨੂੰ ਕਿਵੇਂ ਅੱਗੇ ਵਧਾਇਆ ਜਾਵੇ, ਪੰਜਾਬ ਦੇ ਖਤਮ ਹੋ ਰਹੇ ਸੋਰਸਸ ਨੂੰ ਕਿਵੇਂ ਅੱਗੇ ਲਿਜਾਇਆ ਜਾਵੇ, ਪੰਜਾਬ ਦੀ ਜਿਹੜੀ ਅਗਰੇਰੀਅਨ ਪਾਲਿਸੀ ਆ ਉਹਨੂੰ ਕਿਵੇਂ ਠੀਕ ਕੀਤਾ ਜਾਵੇ, ਕਿਉਂਕਿ ਪੰਜਾਬ ਅਗਰੇਰੀਅਨ ਪਾਲਿਸੀ ਹੋਣ ਕਰਕੇ ਪੰਜਾਬ ਦੇ ਅੰਦਰ ਇੰਡਸਟਰੀ ਘੱਟ ਆ ਔਰ ਟੈਕਸਸ ਘੱਟ ਨੇਗੇ ਔਰ ਉਸ ਤਰ੍ਹਾਂ ਦੀ ਡਿਵੈਲਪਮੈਂਟ ਜਿਹੜੀ ਆ ਉਹ ਨਹੀਂ ਹੋ ਰਹੀ। ਪਰ ਲੇਕਿਨ ਪਿਛਲੇ ਪਿਛਲੇ ਤਿੰਨ ਸਾਲਾਂ ਤੋਂ ਮੈਂ ਬੜੇ ਮਾਣ ਦੇ ਨਾਲ ਕਹਿ ਸਕਦਾਗਾ ਕਿ ਜੋ ਜਿਸ ਵਿਅਕਤੀ ਨੂੰ ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਨੇ ਚੁਣਿਆ ਸੀ ਔਰ ਮੈਂ ਇਸ ਜਗ੍ਹਾ ਤੇ ਪਹੁੰਚਿਆ ਕਿ ਮੈਨੂੰ ਫਾਈਨਾਂਸ ਮਿਨਿਸਟਰ ਬਣਾਇਆ ਗਿਆ। ਜਿਹੜੀ ਆਮਦਨ ਪਿਛਲੇ ਪੰਜ ਸਾਲਾਂ 'ਚ ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ, ਜਿੰਨੀ ਆਮਦਨ ਉਹਨਾਂ ਪੰਜਾਂ ਸਾਲਾਂ 'ਚ ਪੰਜਾਬ ਦੇ ਖਜ਼ਾਨੇ 'ਚ ਹੋਈ ਸੀ, ਉਸ ਤੋਂ ਜ਼ਿਆਦਾ ਆਮਦਨ ਤਿੰਨਾਂ ਸਾਲਾਂ ਦੇ ਵਿੱਚ ਹੁਣ ਤੱਕ ਪੰਜਾਬ ਦੇ ਖਜ਼ਾਨੇ 'ਚ ਹੋ ਚੁੱਕੀ। ਕਿਉਂਕਿ ਜਦੋਂ ਵੀ ਕਦੇ ਇਹਨਾਂ ਨਾਲ ਮਿਲਦੇ ਆ, ਸਖਤ ਮਿਹਨਤ ਦੀ ਗੱਲ ਕਰਦੇ ਨੇ ਕਿ ਨਹੀਂ ਯਾਰ, ਆਹ ਖੇਤਰ ਰਹਿ ਗਿਆ, ਆਹ ਖੇਤਰ ਰਹਿ ਗਿਆ। ਅੱਜ ਮੈਂ ਇਸ ਇਲਾਕੇ 'ਚ ਗਿਆ ਸੀ, ਉੱਥੇ ਮੈਨੂੰ ਪਤਾ ਲੱਗਿਆ ਕਿ ਇੱਥੇ ਜੀਐਸਟੀ ਦੀ ਚੋਰੀ ਹੁੰਦੀ ਆ, ਇੱਥੇ ਟੈਕਸਸ ਘੱਟ ਭਰੇ ਜਾਂਦੇ ਨੇ ਹਰ ਜਗ੍ਹਾ। ਮਤਲਬ ਹਰ ਰੋਜ਼ ਕੋਈ ਨਾ ਕੋਈ ਜਿਹੜਾ ਪੋਜ਼ਿਟਿਵ ਸੁਨੇਹਾ ਗਾ ਉਹ ਪਹੁੰਚਦਾ ਰਹਿੰਦਾ ਗਾ। ਇਹੀ ਕਾਰਨ ਆ ਕਿ ਅੱਜ ਪੰਜਾਬ ਜਿਹੜਾ ਉਹ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਤਰੱਕੀ ਕਰ ਰਿਹਾ। ਔਰ ਮੈਂ ਤੁਹਾਡਾ ਸਾਰਿਆਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਕਿ ਤੁਸੀਂ ਅੱਜ ਸਾਡੇ ਪਰਿਵਾਰ ਦੇ ਵਿੱਚ ਆ ਕੇ ਖੁਸ਼ੀਆਂ ਸਾਂਝੀਆਂ ਕਰ ਰਹੇ ਹੋ। ਉੱਥੇ ਮੇਰੇ ਵੱਡੇ ਭਰਾ ਜਸਵੀਰ ਸਿੰਘ ਜੱਸੀ ਸੇਖੋਂ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਹੀ ਅੱਛਾ ਅਹੁਦਾ ਇਹਨਾਂ ਨੂੰ ਮਿਲਿਆਗਾ ਔਰ ਇਹਦੇ ਅੰਦਰ ਬੜਾ ਕੰਮ ਕਰਨ ਦਾ ਜਿਹੜਾ ਕੰਮ ਕੀਤਾ ਜਾ ਸਕਦਾਗਾ। ਮੈਂ ਤਾਂ ਦੇਖ ਰਿਹਾ ਸੀਗਾ ਕਿ ਮੇਰੇ ਕੋਲੇ ਫਾਈਲਾਂ ਜਦੋਂ ਤੁਹਾਡੇ ਕਮਿਸ਼ਨ ਦੀਆਂ ਆਉਂਦੀਆਂ ਨੇ ਕਿ ਇਸ ਦੇਸ਼ 'ਚ ਜਾਣਾਗਾ, ਇਜ਼ਰਾਈਲ 'ਚ ਜਾਣਾਗਾ, ਪਤਾ ਨਹੀਂ ਕਿਹੜੇ ਕਿਹੜੇ ਕੰਟਰੀਆਂ ਦੀਆਂ ਫਾਈਲਾਂ ਹੁੰਦੀਆਂ ਰਹਿੰਦੀਆਂ ਨੇ, ਸਾਰੇ ਤੁਹਾਡੇ ਨਾਲ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬ ਜਾਂਦੇ ਰਹਿੰਦੇ ਨੇਗੇ। ਸੋ ਮੈਂ ਤਾਂ ਮੈਂ ਵੀ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਿਹੜਾ ਤੁਹਾਡਾ ਜੌੜੇ ਪੁਲ ਗਰੁੱਪ ਬੈਠਾਗਾ, ਇਹਦੇ ਵਿੱਚੋਂ ਵੀ ਕੁਝ ਕੁ ਬੰਦੇ ਸੰਟ ਹੋ, ਇਹਨਾਂ ਚੋਂ ਵੀ ਸਿਲੈਕਟ ਕਰੋ ਜਿਹੜੇ ਅੱਛੇ ਨੇਗੇ, ਉਹਨਾਂ ਨੂੰ ਲੈ ਕੇ ਜਾਓ, ਵਫਦ ਬਣਾਓ, ਪੈਸੇ ਜਿਹੜੇ ਦੇ ਅਸੀਂ ਫਾਈਨਾਂਸ ਡਿਪਾਰਟਮੈਂਟ ਵੱਲੋਂ ਸਾਰੇ ਦੇ ਦੇਵਾਂਗੇ ਤਾਂ ਕਿ ਤੁਸੀਂ ਇੱਕ ਸਟੱਡੀ ਕਰਕੇ ਆਓ ਔਰ ਪੰਜਾਬ ਦੀ ਚਾਹੇ ਅਗਰੇਰੀਅਨ ਪਾਲਿਸੀ ਆ, ਚਾਹੇ ਹੋਰ ਪਾਲਿਸੀ, ਇੰਡਸਟਰੀਅਲ ਪਾਲਿਸੀ ਆ, ਉਹਦੇ ਅੰਦਰ ਆਪਣਾ ਯੋਗਦਾਨ ਪਾ ਸਕੋ। ਔਰ ਇਸ ਤੋਂ ਬਿਨਾਂ ਮੈਂ ਗੱਲ ਜ਼ਰੂਰ ਕਰੂੰਗਾ, ਜਦੋਂ ਲਾਸਟ ਟਾਈਮ ਆਏ ਸੀ ਉਸ ਸਮੇਂ ਵੀ ਇਹ ਮੰਗ ਉੱਠੀ ਸੀ ਕਿ ਬਿਲਕੁਲ ਇਸ ਵਿਸ਼ਰਾਮ ਘਰ ਨੂੰ ਅੱਛਾ ਬਣਾਇਆ ਜਾਵੇ। ਉਦੋਂ ਪੈਸੇ ਜਾਰੀ ਕੀਤੇ ਸੀ, ਕਾਫੀ ਹੱਦ ਤੱਕ ਠੀਕ ਹੋ ਗਿਆ, ਹੁਣ ਦੁਬਾਰਾ ਜਾਰੀ ਕੀਤੇ ਨੇ। ਹੁਣੇ ਆਉਣ ਸਾਰ ਮੈਨੂੰ ਥੋੜਾ ਜਿਹਾ ਫੀਲ ਹੋਇਆ ਕਿ ਸਾਹਮਣੇ ਕੰਧ ਕਰ ਲਈਏ ਜਾਂ ਕੋਈ ਹੋਰ ਨਵਾਂ ਕਰ ਲਿਆ, ਕਿਉਂਕਿ ਕਈ ਵਾਰ ਸ਼ਾਮ ਦੇ ਪ੍ਰੋਗਰਾਮ ਵੀ ਬਣਾ ਰਹੇ ਹੋ ਤੁਸੀਂ, ਅੱਗੇ ਨਹਿਰ ਚੱਲਦੀ ਹੈਗੀ। ਮੈਂ ਦੇਖ ਰਿਹਾ ਸੀਗਾ, ਹੈ ਜੀ, ਜਾਲੀ ਜਾਲੀ ਲਵਾਓ, ਕਹਿੰਦੇ ਜਾਲੀ ਲਵਾਓ, ਬਿਲਕੁਲ ਜਾਲੀ ਲਵਾਉਣੀ ਚਾਹੀਦੀ ਹੈ। ਸ਼ਾਮ ਨੂੰ ਕਈ ਵਾਰ ਮੂਡ ਬਣ ਜਾਂਦਾ ਵੀ ਨਹਾ ਲਈਏ, ਤੇ ਇਸ ਕਰਕੇ ਤੈਰਨ ਦਾ ਉਦੋਂ ਸਮਾਂ ਠੀਕ ਨਹੀਂ ਹੁੰਦਾ। ਬਿਲਕੁਲ ਆਉਣ ਵਾਲੇ ਸਮੇਂ 'ਚ ਆਪਾਂ ਇਹ ਵੀ ਪ੍ਰਬੰਧ ਕਰਾਂਗੇ। ਸੋ ਸਾਰੀ ਸੰਗਤ ਦਾ ਇੱਕ ਵਾਰ ਫੇਰ ਮੇਰੇ ਵੱਲੋਂ, ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਵੱਲੋਂ, ਉਹਨਾਂ ਦੇ ਸਾਰੇ ਪਰਿਵਾਰ ਵੱਲੋਂ, ਸਾਰੇ ਭਰਾਵਾਂ ਵੱਲੋਂ, ਸਾਰੇ ਪਰਿਵਾਰ ਦੇ ਮੈਂਬਰ ਸਾਹਿਬਾਨ ਵੱਲੋਂ ਔਰ ਹਲਕਾ ਅਮਰਗੜ੍ਹ ਦੇ ਐਮਐਲਏ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, thank you.
Hello, ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ। ਬਹੁਤ ਹੀ ਖੁਸ਼ੀ ਆ ਸਾਰਿਆਂ ਨੂੰ, ਸਾਡਿਆਂ ਨੂੰ ਅੰਦਰੋਂ ਆਪਣੇ ਜਜ਼ਬਾਤ ਨੇ ਜਿਹੜੇ ਸਾਂਝੇ ਕਰ ਰਹੇ ਆ ਤੇ ਸਦਾ ਹੀ ਅਸੀਂ ਕਹਿੰਦੇ ਹਾਂ ਇਸ ਤਰ੍ਹਾਂ ਦੀਆਂ ਖੁਸ਼ੀਆਂ ਇੱਥੇ ਆਪਾਂ ਸਮਾਗਮ ਕਰਦੇ ਰਹੀਏ। ਇਸ ਤੋਂ ਬਾਅਦ ਆਪਾਂ ਸਾਰਿਆਂ ਨੇ ਇਕੱਠਿਆਂ ਨੇ ਇੱਕ ਗਰੁੱਪ ਫੋਟੋ ਵੀ ਕਰਵਾਉਣੀ ਆ। ਇਹ ਤੋਂ ਬਾਅਦ ਅਗਲਾ ਸਨਮਾਨ ਆ ਜਿਹੜਾ ਸਾਡੇ ਅਸੀਂ ਸ- ਬਹੁਤ ਹੀ ਸਤਿਕਾਰਯੋਗ ਸਾਡੇ ਵਿੱਤ ਮੰਤਰੀ ਜੀ ਨੇ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦਾ ਕਰਨਾ। ਤੇ ਮੈਂ ਕਹਿਣਾ ਕਿ ਨਰਿੰਦਰਪਾਲ ਨਾਇਡੂ ਬਾਈ ਜੀ ਸਾਰੇ ਅੱਗੇ ਹੋ ਜਾਓ, ਆਪਾਂ ਸਨਮਾਨ ਕਰ ਸਕੀਏ। ਬੋਲੇ ਸੋ ਨਿਹਾਲ। ਹੋਇਓ ਜਤਿੰਦਰ, ਅੱਗੇ ਹੋ ਜਾਓ, ਫਿਰ ਅੱਗੇ ਹੋ ਜਾਓ। ਕੋਈ ਨਹੀਂ, ਤੇਰੀ ਬਾਂਹ ਦਾ ਅੱਜ ਨਹੀਂ ਗੱਲ ਚੱਲਦੀ ਦੁਬਾਰਾ। ਤੇ ਅੱਜ ਲੰਘ ਜਾਓ ਟੀਨਾ ਬਾਈ ਜੀ, ਅੱਗੇ ਲੰਘ ਜਾਓ। ਇਸ ਤੋਂ ਬਾਅਦ ਤੀਜਾ ਸਨਮਾਨ ਸਾਡੇ ਵਿਧਾਇਕ ਗੱਜਣਮਾਜਰਾ ਜੀ ਦਾ ਕਰਨਾ। ਨਵਜੋਤ ਜੀ ਤੁਸੀਂ ਵੀ ਆਇਓ ਅੱਗੇ, ਨਾਲ ਖੜ ਜਾਓ। ਤੇ ਸਾਰੇ ਆਪਾਂ ਸਾਡੇ ਲਈ ਸਨਮਾਨਯੋਗ ਸ਼ਖਸੀਅਤਾਂ ਨੇ। ਤੇ ਹੁਣ ਅਸੀਂ ਸਨਮਾਨ ਕਰ ਰਹੇ ਹਾਂ ਵਿਧਾਇਕ ਗੱਜਣਮਾਜਰਾ ਜੀ ਦਾ। ਤੇ ਬੋਲੇ ਸੋ ਨਿਹਾਲ। ਇਸ ਤੋਂ ਅਗਲਾ ਸਨਮਾਨ ਹੈਗਾ ਜਿਹੜਾ ਅਸੀਂ ਸਾਡੇ ਕਮਿਸ਼ਨਰ ਨੇ ਇਨਕਮ ਟੈਕਸ ਦੇ, ਅਸੀਂ ਉਹਨਾਂ ਦਾ ਕਰਨਾ, ਜੀ ਐਸ ਕਾਲੋਂ ਜੀ। ਉਹ ਬਹੁਤ ਅਵਿੰਦਰ ਸਿੰਘ ਜੀ, ਵੀਰ ਜੀ ਫੋਨ ਬਾਅਦ ਵਿੱਚ ਸੁਣ ਲਿਓ, ਤੁਹਾਡੀ ਹਾਜ਼ਰੀ ਇੱਥੇ ਜ਼ਰੂਰੀ ਆ ਤੇ ਆਇਓ। ਸਾਡੇ ਲਈ ਬਹੁਤ ਜਿੰਨੇ ਵੀ ਹੋਰ ਵੀ ਜਿਹੜੇ ਸੰਗਤ ਦੇ ਵਿੱਚ ਬੈਠੇ ਨੇ ਵੀਰ ਆ ਜਾਣ। ਤਾਂ ਇਹ ਤੋਂ ਬਾਅਦ ਆਪਾਂ ਨੇ ਗਰੁੱਪ ਫੋਟੋ ਵੀ ਕਰਨੀ ਆ। ਇਸ ਤੋਂ ਬਾਅਦ ਅਵਿੰਦਰ ਸਿੰਘ ਜੀ ਸਤਨਾਮ ਤੇ ਸਨਮਾਨ ਕਰ ਰਹੇ ਆ ਜਿਹੜੇ ਹੁਣੇ ਹੁਣੇ ਜਿਨ੍ਹਾਂ ਨੂੰ ਪਾਰਟੀ ਨੇ ਜ਼ਿੰਮੇਵਾਰੀ ਸੌਂਪੀ ਹੈ ਮੀਡੀਆ ਇੰਚਾਰਜ ਦੀ ਆਪਣੇ ਮਾਲਵੇ ਜ਼ੋਨ ਦੀ, ਸਾਡੇ ਬਹੁਤ ਹੀ ਮਿੱਤਰ ਨੇ ਅਵਜਿੰਦਰ ਸਿੰਘ ਜੀ। ਇਸ ਤੋਂ ਬਾਅਦ ਅਗਲਾ ਸਨਮਾਨ ਅਸੀਂ ਕਾਹਲੋਂ ਸਾਹਿਬ ਦਾ ਕਰਨਾ ਹੋ ਗਿਆ ਜੀ। ਇਸ ਤੋਂ ਬਾਅਦ ਸਾਡੇ ਵੀਰ ਡਿਪਟੀ ਡਾਇਰੈਕਟਰ ਹਰਦੀਪ ਸਿੰਘ ਜੀ ਦਾ ਵੀ ਕਰਨਾ। ਨਿੰਦਰਪਾਲ ਲਿਆਓ, ਆ ਗਏ ਜੀ, ਆ ਗਏ ਇੱਧਰ। ਹਾਂਜੀ, ਬਹੁਤ ਹੀ ਜਿਨ੍ਹਾਂ ਦੀ ਨੇੜਤਾ ਹੈਗੀ ਆ, ਬਾਹਰਲੇ ਟੂਰ ਵੀ ਇਕੱਠੇ ਜੱਸੀ ਵੀਰ ਉਹਨਾਂ ਨਾਲ ਲਾਉਂਦੇ ਰਹੇ ਨੇ, ਅਸੀਂ ਬਾਹਰੋਂ ਹੀ ਫੋਟੋਆਂ ਦੇਖਦੇ ਰਹੇ ਹਾਂ। ਬਹੁਤ ਖੁਸ਼ੀ ਆ। ਬੋਲੇ ਸੋ ਨਿਹਾਲ। ਤੇ ਅਸੀਂ ਇੱਕ ਸਨਮਾਨ ਕਰਨਾ ਚਾਹੁੰਦੇ ਹਾਂ ਸਾਡੇ ਅੱਜ ਦੇ ਜਿਨ੍ਹਾਂ ਨੇ ਬਹੁਤ ਵਧੀਆ ਗੀਤ ਸੁਣਾਇਆ, ਸਤਨਾਮ ਪਾਲੀਆ ਜੀ। ਕਿੱਥੇ ਕਿ ਨੇ ਮੇਰੀ ਆਵਾਜ਼ ਸੁਣਦੇ ਨੇ, ਉਹ ਵੀ ਆ ਜਾਣ। ਸਤਨਾਮ ਪਾਲੀਆ ਜੀ ਬੜੇ ਖੁਸ਼ ਹੋਏ ਆ ਤੇ ਤੁਹਾਡੀ ਹਾਜ਼ਰੀ ਅੱਗੇ ਤੋਂ ਪੱਕੀ ਰਹਿਣੀ ਚਾਹੀਦੀ ਆ। ਸਤਨਾਮ ਪਾਲੀਆ ਜੀ ਦਾ ਸਨਮਾਨ ਹੋ ਰਿਹਾ, ਬਹੁਤ ਵਧੀਆ। ਇਹਨਾਂ ਦੀ ਕਲਮ ਹਮੇਸ਼ਾ ਸਮਾਜ ਨੂੰ ਅਗਵਾਈ ਦਿੰਦੀ ਆ। ਤੇ ਹਾਂਜੀ, ਇਸ ਤੋਂ ਬਾਅਦ ਅਗਲਾ ਸਨਮਾਨ ਸੇਖੋਂ ਸਾਹਿਬ ਦੇ ਭਰਾ ਵੀ ਆਏ ਹੋਏ ਨੇ ਬ੍ਰਦਰ, ਉਹਨਾਂ ਦਾ ਸਨਮਾਨ ਕਰਨਾ ਚਾਹੁੰਦੇ ਹਾਂ। ਬਹੁਤ ਇਹਨਾਂ ਦਾ ਅੱਜ ਖੁਸ਼ੀ ਸੀ ਕਿ ਸਾਨੂੰ ਆ ਕੇ ਇਹਨਾਂ ਨੇ ਸਾਂਝੀ ਕੀਤੀ ਸਾਡੇ ਨਾਲ ਆ ਕੇ। ਸਾਡੇ ਕੋਲ ਪਹਿਲੇ ਸਭ ਤੋਂ ਪਹਿਲਾਂ ਇਹਨਾਂ ਦੀ ਹਾਜ਼ਰੀ ਸੀਗੀ। ਤੇ ਇਸ ਤੋਂ ਬਾਅਦ ਸਾਰੀ ਆਪਾਂ ਨੇ ਇਕੱਠੇ ਇੱਕ ਜਿਹੜੀ ਆ ਫੋਟੋ ਇਕੱਠੀ ਗਰੁੱਪ ਫੋਟੋ ਕਰਨੀ ਆ ਸਾਰਿਆਂ ਦੀ। ਆਪਾਂ ਬਾਹਰਲੇ ਪਾਸੇ ਕਰ ਲਈਏ ਮੇਰੇ ਖਿਆਲ। ਤੇ ਅੱਜ ਦਾ ਇਹ ਸਮਾਗਮ ਇੱਥੇ ਹੀ ਸਮਾਪਤ ਹੁੰਦਾ ਤੇ ਆਪਾਂ ਬਾਹਰ ਗਰੁੱਪ ਫੋਟੋ ਕਰਨੀ।
ਨੀਟਾ ਨੀਟਾ
ਆ ਸਾਰਾ ਤਿਆਰ ਕਰਾਵਾਂਗੇ। ਇਹ ਪੰਜ ਕਰੋੜ ਦਾ ਬਜਟ ਆਊਗਾ, ਪੰਜ ਕਰੋੜ ਦਾ।
ਪਹਿਲਾਂ ਤੁਸੀਂ ਆਪਣੇ ਸਰਪੰਚਾਂ ਨੂੰ ਕਹੋ ਵੀ ਸੁਣੋ, ਨਰੇਗਾ ਵਾਲੇ ਵਰਕਰਾਂ ਨੂੰ ਲਾ ਕੇ ਸਾਰਾ ਪੱਟ ਪੁੱਟ ਕੇ ਸਿੱਧਾ ਕਰੋ, ਉਹ ਤੱਕ ਠੀਕ ਹੈ। ਉਹ ਤੋਂ ਬਾਅਦ ਫਿਰ ਪੈਸੇ ਭੇਜੋ, ਤੁਸੀਂ ਕੋਈ ਪੈਸੇ ਨਹੀਂ ਲਵਾਉਂਦੇ। ਉਹ ਤੁਸੀਂ ਜ਼ਰੂਰੀ ਉਹ ਤੁਸੀਂ ਮੇਰੀ ਗੱਲ ਮੈਂ ਆਪੇ ਕਹਿ ਦਿੰਦਾ, ਨਰੇਗਾ 'ਚ ਪੈਸੇ ਪਾ ਦਿਓ, ਇੱਧਰ ਕਰੋੜ ਦੋ ਕਰੋੜ ਰੁਪਏ ਤੋਂ ਲਵਾਓ ਪਹਿਲਾਂ।
ਇਹ ਤੇ ਕਰਾਵਾਂਗੇ।
ਸਟਾਰਟ ਨਾ ਕਰੋ, ਉਹਦੇ ਵਿੱਚ ਹੀ ਹੋ ਜਾਂਦਾ। ਉਹ ਐ ਕੋਈ ਕਾਗਜ਼ ਸਾਫ ਕੀ ਹੋਣਾ ਪਾਰਕ ਬਣਾ ਕੇ, ਚਿਲਡਰਨ ਪਾਰਕ ਟਾਈਪ ਬਣਾ ਕੇ, ਇੱਕ ਕੰਟੀਨ ਬਣਾ ਕੇ, ਇੱਕ ਕੰਟੀਨ ਬਣਾ ਕੇ ਇਹਨਾਂ ਨੂੰ ਕਹੋ ਵੀ ਯਾਰ ਠੇਕੇ ਤੇ ਲੈ, ਠੇਕੇ ਤੇ ਲੈ ਕੇ ਬੰਦਾ ਜਿਹੜਾ ਚੰਗਾ ਬਣਾਉਣ ਬਣਾਉਣ ਜਾਣਦਾ ਖਾਣ ਨੂੰ ਜੇ
ਜੌੜੇਪੁਲ ਇਤਿਹਾਸਕ ਹੈ।
ਆਪੇ ਚੱਲ ਪਊਗਾ।
ਚੀਮਾ ਸਾਹਿਬ, ਉਹ ਸੰਤਾਲੀ ਤੋਂ ਪਹਿਲਾਂ ਦੀ ਨਾ ਇੱਕ ਮਸ਼ੀਨ ਖੜੀ, ਉਹ ਨਹੀਂ ਚਲਾ ਦੇਣਾ ਕੱਲੀ।
ਕਾਹਦੀ ਆ?
ਆ ਜਾਓ।
ਗੱਲ ਨਜ਼ਾਰਾ ਲਿਆ ਸਕਦਾ ਤੁਸੀਂ ਮਿਸ ਕਰ ਗਏ।